ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਦੀ ਯੂਨਾਈਟਿਡ ਫਾਰਮ ਆਫ ਬੈਂਕ ਯੂਨੀਅਨ ਵੱਲੋਂ ਕੀਤੀ ਗਈ ਹੜਤਾਲ ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਸਰਕਾਰ ਅੱਗੇ ਪਹਿਲਾਂ ਵੀ ਬਹੁਤ ਵਾਰ ਮੰਗ ਰੱਖੀ ਹੈ ਪਰ ਉਹਨਾਂ ਦੇ ਸਰਕਾਰ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਜਿਸ ਦੇ ਕਰਕੇ ਕਿ ਉਹਨਾਂ ਨੂੰ ਹੜਤਾਲ ਕਰਨੀ ਪੈ ਰਹੀ ਹੈ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ 24 ਅਤੇ 25 ਮਾਰਚ ਨੂੰ ਮੁਕੰਮਲ ਸਟ੍ਰਾਈਕ ਕੀਤੀ ਜਾਊਗੀ ਆਓ ਆਪਾਂ ਜਾਣਦੇ ਹਾਂ ਕੀ ਕਹਿਣਾ ਹੈ ਕਰਮਚਾਰੀਆਂ ਦਾ

अपनी मनमानी नहीं चलेगी नहीं चलेगी नहीं चलेगी। बतवी कस्टमर की मनमानी नहीं चलेगी नहीं चलेगी नहीं चलेगी। बतवी कस्टमर की मनमानी नहीं चलेगी नहीं चलेगी नहीं चलेगी नहीं चलेगीबादाबाद जिंदाबाद यू एस बी यू जिंदाबाद जिंदाबाद ਅੱਜ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ ਕੀ ਕਾਰਨ ਹੈ ਰਹਾ ਤੁਹਾਡਾ ਸਰ ਅਸੀਂ ਯੂनाइटेड ਫੋਰਮ ਆ ਬੈਂਕ ਯੂਨੀਅਨ ਵੱਲੋਂ ਇਕੱਠੇ ਹੋਏ ਹਾਂ ਸਾਨੂੰ ਸਾਡੀ ਟੌਪ ਲੀਡਰਸ਼ਿਪ ਨੇ ਸਾਨੂੰ ਕਾਲ ਇੱਥੇ ਐਜੀਟੇਸ਼ਨ ਕਰਨ ਲਈ ਹੁਕਮ ਕੀਤਾ ਹੈ ਇਹ ਜਿਹੜਾ ਸਾਨੂੰ ਹੁਕਮ ਲਾਇਆ ਗਿਆ ਹੈ ਇਹ ਸਾਡੀਆਂ ਵੇਰੀਅਸ ਪੈਂਡਿੰਗ ਡਿਮਾਂਡਸ ਨੂੰ ਲੈ ਕੇ ਚੱਲ ਰਿਹਾ ਹੈ ਸਰਕਾਰ ਸਾਨੂੰ ਕਈ ਵਾਰੀ ਡਿਮਾਂਡ ਨੂੰ ਲੈ ਕੇ ਹਾਂ ਕਰ ਚੁੱਕੀ ਹੈ ਪਰ ਉਹਨਾਂ ਨੂੰ ਲਾਗੂ ਨਹੀਂ ਕਰਦੀ ਜਿੰਨੀ ਦੇਰ ਸਰਕਾਰ ਇਸ ਚੀਜ਼ ਨੂੰ ਲਾਗੂ ਨਹੀਂ ਕਰੂਗੀ ਅਸੀਂ ਓਨੀ ਦੇਰ ਆਪਣਾ ਧਰਨਾ ਪ੍ਰਦਰਸ਼ਨ ਚਾਲੂ ਰੱਖਾਂਗੇ ਅਸੀਂ ਸਰਕਾਰ ਨੂੰ ਸੁੱਤੀ ਸਰਕਾਰ ਦੇ ਕਿੰਨਾ ਚਾਪ ਦੀ ਆਵਾਜ਼ ਪਾਉਣੀ ਚਾਹੁੰਦੇ ਆ ਟੌਪ ਲੀਡਰਸ਼ਿਪ ਦੀ ਜੋ ਕਮਾਂਡ ਹੈ ਜੋ ਸਾਡੇ ਲਈ ਹੁਕਮ ਹੈ ਅਸੀਂ ਉਸ ਦੇ ਬਿਹਾਫ ਤੇ ਅੱਜ ਇੱਥੇ ਇਕੱਠੇ ਹੋਏ ਆ ਮਿਲਤ ਧਰਨਾ ਜੋ ਇਹ ਅੱਜ ਦਿਨ ਵਾਸਤੇ ਹੈ ਨਹੀਂ ਜੀ ਇਹ ਅੱਜ ਸਾਡੀ ਇੱਥੇ ਸੈਂਟਰ ਮੇਜਰ ਸੈਂਟਰ ਤੇ ਡੈਮੋਨਸਟ੍ਰੇਸ਼ਨ ਹੈ ਇਸ ਤੋਂ ਬਾਅਦ ਇਸ ਤੋਂ ਬਾਅਦ ਸਾਡਾ ਸੋਸ਼ਲ ਕੈਂਪੇਨ 23 ਤਰੀਕ ਨੂੰ ਉਸ ਤੋਂ ਬਾਅਦ ਸਾਡਾ 3 ਤਰੀਕ ਨੂੰ ਪਾਰਲੀਮੈਂਟ ਤਰਨਾ ਵੀ ਹੈ ਜਿੱਥੇ ਕਿ ਅਸੀਂ ਦਿੱਲੀ ਇਕੱਠੇ ਹੋ ਕੇ ਜਾਵਾਂਗੇ ਫਿਰ 7 ਤਰੀਕ ਨੂੰ ਸਾਡਾ ਸੋਸ਼ਲ ਇੱਥੇ ਸਾਰੇ ਡੈਮੋਨਸਟ੍ਰੇਸ਼ਨ ਹੈਗੀ ਐ ਲੋਕਲ ਸੈਂਟਰਸ ਤੇ ਉਸ ਤੋਂ ਬਾਅਦ ਸਾਡੀ 24 25 ਮਾਰਚ ਨੂੰ 2 ਦਿਨਾਂ ਦੀ ਲਗਾਤਾਰ ਹੜਤਾਲ ਹੈ ਜਿਹਦੇ ਵਿੱਚ ਕਿ ਅਸੀਂ ਸਾਰਾ ਕੰਮ ਛੱਡ ਕੇ ਆਪਣੀ ਤਨਖਾਹ ਕਟਾ ਕੇ ਆਪਦੇ ਹੱਕਾਂ ਨੂੰ ਮੁੱਦੇ 'ਤੇ ਨਜ਼ਰ ਰੱਖਦੇ ਹੋਏ ਬੈਂਕ ਦੀ ਡਿਮਾਂਡਸ ਨੂੰ ਲੈ ਕੇ ਸਟਾਫ ਦੀ ਡਿਮਾਂਡਸ ਨੂੰ ਲੈ ਕੇ ਸਟ੍ਰਾਈਕ ਕਰਾਂਗੇ ਜੀ ਇੱਕ ਤੱਕ ਤੋਂ ਸ਼ੁਰੂ ਹੋਇਆ ਤੇ ਕਦੋਂ ਤੱਕ ਚਲੇਗਾ ਤੁਹਾਨੂੰ ਸਰ ਇਹ 7 ਨੂੰ ਸ਼ੁਰੂ ਹੋਇਆ ਸੀ ਜੀ ਸਾਡਾ ਇਹ ਪ੍ਰੋਗਰਾਮ ਜਿਹੜੀ ਮੀਟਿੰਗ ਹੋਈ ਸੀ ਸਾਡੀ ਯੂਨਾਈਟਿਡ ਫੋਰਮ ਦੀ 7 ਤਰੀਕ ਨੂੰ ਸ਼ੁਰੂ ਹੋਇਆ ਸੀ ਉਹਨਾਂ ਨੇ ਸਾਨੂੰ ਜੋ ਵੀ ਏਜੰਡਾ ਤਿਆਰ ਕਰਕੇ ਦਿੱਤਾ ਅਸੀਂ ਉਹਦੇ ਆਧਾਰ 'ਤੇ ਅੱਗੇ ਚੱਲ ਰਹੇ ਹਾਂ ਜੀ ਇਹ 24 25 ਦੀ ਹੜਤਾਲ ਨਾਲ ਖਤਮ ਹੋਊਗਾ ਅਗਰ ਸਰਕਾਰ ਦਾ ਉਦੋਂ ਪਹਿਲਾਂ ਸਾਡੇ ਹੱਕ 'ਚ ਕੋਈ ਫੈਸਲਾ ਆਂਦਾ ਹੈ ਜਾਂ ਸਾਡੀ ਗੱਲ ਕੋਈ ਉੱਥੇ ਸੁਣੀ ਜਾਂਦੀ ਹੈ ਜਾਂ ਕੋਈ ਮੀਟਿੰਗ ਦੇ ਵਿੱਚ ਆਰਗੇਨਾਈਜੇਸ਼ਨ ਮੀਟਿੰਗ ਕਰਕੇ ਸਾਡੀਆਂ ਮੰਗਾਂ ਨੂੰ ਮੰਨਦੇ ਆ ਤਾਂ ਅਸੀਂ ਅੱਗੇ ਰੀਥਿੰਕ ਕਰ ਲਾਂਗੇ ਵੀ ਇਸ ਆਪ ਦਾ ਫੈਸਲੇ ਦਾ ਸੋਚ ਲਾਂਗੇ ਦੁਬਾਰਾ ਅਗਰ ਨਹੀਂ ਮੰਨੀ ਜਾਂਦੀ ਉਸ ਤੋਂ ਤਾਂ ਸਾਡੀ ਸਟ੍ਰਾਈਕ ਪੱਕੀ ਹੈ ਜੀ 24 25 ਦੀ ਸਾਡੀ ਸਟਰੈਂਥ ਤੁਸੀਂ ਦੇਖ ਹੀ ਰਹੇ ਹੋ ਇਹ ਆਲ ਓਵਰ ਇੰਡੀਆ ਹੈ ਜੀ ਇਕੱਲੇ ਬਠਿੰਡਾ ਜਾਂ ਪੰਜਾਬ ਨਹੀਂ ਹੈ ਕੀ ਮਸਲਾ ਹੈ ਜੋ ਮਿੱਤਰ ਨਾਲ ਮੁੱਛੇ ਜਲਿਆ ਮਸਲਾ ਇਹ ਹੈ ਜੀ ਕਿਹੜਾ ਬੈਂਕ ਦੇ ਵਿੱਚ ਅਪਰੂਵਮੈਂਟ ਲਗਾਤਾਰ ਘਟ ਹੁੰਦੀ ਜਾ ਰਹੀ ਹੈ 2 ਲੱਖ ਵੈਕੈਂਸੀਆਂ ਬੈਂਕ ਦੇ ਵਿੱਚ ਪਈਆਂ ਪਰ ਭਰੀਆਂ ਨਹੀਂ ਜਾ ਰਹੀਆਂ ਜਿਹੜੀ ਆਪਣੀ ਦੇਖ ਦੀ ਯੂਥ ਹੈ ਅਨਐਮਪਲੋਇਡ ਫਿਰਦੀ ਹੈ ਪਰ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜਿਹੜੀ ਇਹ ਮੈਨੇਜਮੈਂਟਾਂ ਨੇ ਕਰਪਟ ਹੋ ਚੁੱਕੀਆਂ ਨੇ ਗਵਰਨਮੈਂਟ ਕਰਪਟ ਹੋ ਚੁੱਕੀ ਹੈ ਡੀਐਫਐਸ ਕਰਪਟ ਹੋ ਚੁੱਕੀ ਹੈ ਮੋਦੀ ਨਿਰਮਲਾ ਸੀਤਾ ਰਮਨ ਸਾਰੇ ਇੱਕੋ ਹੀ ਮਜਾਰੇ ਨੇ ਇਹਨਾਂ ਨੂੰ ਜਾਗਰੂ ਕਰਨ ਦੀ ਲੋੜ ਹੈ ਤਾਂ ਕਿ ਬੈਂਕ 'ਚ ਭਰਤੀ ਹੋ ਸਕੇ ਦੂਜਾ ਇਹ ਹੈ ਵੀ ਬੈਂਕ ਦੇ ਵਿੱਚ ਜਿਹੜਾ ਗਸਟਮਰ ਆਇਆ ਲਗਾਤਾਰ ਬਤਮੀਜ਼ੀ ਦੇ ਤੁਰਿਆ ਹੋਇਆ ਉਹਨੂੰ ਰੋਕਣ ਦੀ ਲੋੜ ਹੈ ਤਾਂ ਕਿ ਉਹ ਕੋਈ ਕਿਸੇ ਨੂੰ ਨੁਕਸਾਨ ਨਾ ਪਹੁੰਚਾ ਸਕੇ ਇਹ ਹੀ ਸਾਡੀਆਂ ਮੰਗਾਂ ਨੇ ਇਸ ਤੋਂ ਇਲਾਵਾ ਜਿਹੜੇ ਸਾਡੇ ਪੀਐਨ ਹੈ ਕੋਈ ਅਕੀ ਪ੍ਰੋਮੋਸ਼ਨ ਨਹੀਂ ਹੋ ਰਹੀ ਉਹਨਾਂ ਦੀ ਕਲਰਕ ਨਹੀਂ ਬਣ ਰਹੇ ਕਈ ਤਰ੍ਹਾਂ ਦੇ ਇਸ਼ੂ ਨੇ ਸਾਨੂੰ ਫਾਈਵ ਡੇ ਬੈਂਕਿੰਗ ਚਾਹੀਦੀ ਹੈ ਸਾਨੂੰ 5 ਦੇ ਬੈਂਕਿੰਗ ਚਾਹੀਦੀ ਆ ਤੁਹਾਨੂੰ ਉਹ ਨਹੀਂ ਮਿਲ ਰਹੀ ਆ ਇਹ ਸਾਡੀ ਮੰਗ ਬਹੁਤ ਪੁਰਾਣੀ ਚੱਲ ਰਹੀ ਆ ਪਰ ਹੁਣ ਇਹ ਵਾਈਬ੍ਰੇਟ ਹੋ ਚੁੱਕੀ ਆ ਤੇ ਸਾਡਾ ਜਿਹੜਾ ਬੈਨਰ ਹੈ ਯੂनाइटेड ਫਾਰਮ ਆਫ ਬੈਂਕ ਯੂਨੀਅਨ ਸਾਰੇ ਬੈਂਕਾਂ ਦੇ ਅਸੀਂ ਇਕੱਠੇ ਮਿਲ ਕੇ ਇੱਥੇ ਅੱਜ ਮੁਜ਼ਾਹਰਾ ਕਰ ਰਹੇ ਆ ਤੇ ਸਾਨੂੰ ਉਮੀਦ ਆ ਸਾਡੀ ਜਿਹੜੀ ਆਵਾਜ਼ ਆ ਸਰਕਾਰ ਤੱਕ ਜਰੂਰ ਪਹੁੰਚੇਗੀ